ਚਾਰ ਜੂਨ ਨੂੰ ਜਿੱਤ ਦਾ ਜਸ਼ਨ ਮਨਾਉਣ ਵਾਲੇ ਉਮੀਦਵਾਰਾਂ ਲਈ ਅਕਾਲ ਤਖਤ ਤੋਂ ਸੁਨੇਹਾ ਆਇਆ ਹੈ। ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਦੇ ਵੱਲੋਂ ਇਹ ਸੁਨੇਹਾ ਉਹਨਾਂ ਨੂੰ ਇੱਕ ਵੀਡੀਓ ਮੈਸੇਜ ਜ਼ਰੀਏ ਦਿੱਤਾ ਗਿਆ ਹੈ ਕਿ ਸ਼ਹੀਦੀ ਹਫਤਾ ਚੱਲ ਰਿਹਾ ਹੈਗਾ, ਜੂਨ ਦਾ ਪਹਿਲਾ ਹਫਤਾ ਜਿਹੜਾ ਹੈ ਇਹ ਬੜਾ ਹੀ ਔਖਾ ਜਿਹੜਾ ਲੰਘਾਇਆ ਜਾਂਦਾ, ਇੱਕ ਸ਼ਹੀਦੀ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ, ਕਿਉਂਕਿ ਇਹ ਉਹ ਹਫਤਾ ਜਦੋਂ ਸ਼ਹੀਦੀਆਂ ਹੋਈਆਂ, ਸਾਡੇ ਅਕਾਲ ਤਖਤ ਤੇ ਗੋਲੀਆਂ ਚੱਲੀਆਂ ਔਰ ਬਹੁਤ ਕੁਝ ਝੇਲਿਆ ਸਿੱਖ ਕੌਮ ਨੇ। ਤਾਂ ਇਸ ਦੇ ਚਲਦਿਆਂ ਜਿਹੜਾ ਇਹ ਪੂਰਾ ਹਫਤਾ ਜਿਹੜਾ ਘੱਲੂਘਾਰਾ ਮਨਾਇਆ ਜਾਂਦਾ ਹੈਗਾ, ਤਾਂ ਇਹਦੇ ਤਹਿਤ ਉਹਨਾਂ ਨੇ ਅਪੀਲ ਕੀਤੀ ਹੈ ਸਾਰੇ ਉਮੀਦਵਾਰਾਂ ਨੂੰ ਕਿ ਜੋ ਵੀ ਉਮੀਦਵਾਰ ਜਿੱਤਣਗੇ ਚਾਰ ਜੂਨ ਨੂੰ, ਕਿਉਂਕਿ ਵੋਟਾਂ ਦਾ ਰਿਜ਼ਲਟ ਆਣਾ, ਤਾਂ ਉਹ ਢੋਲ ਢਮੱਕਾ ਨਾ ਕਰਨ, ਜ਼ਿਆਦਾ ਸਪੀਕਰ ਨਾ ਚਲਾਉਣ ਜਾਂ ਮਤਲਬ ਜ਼ਿਆਦਾ ਰੌਲਾ ਰੱਪਾ ਨਾ ਪਾਉਣ ਔਰ ਜਾ ਕੇ ਮੱਥਾ ਟੇਕਣ ਗੁਰੂ ਘਰ ਦੇ ਵਿੱਚ, ਤਾਂ ਧੰਨਵਾਦ ਕਰਨ ਅਕਾਲ ਪੁਰਖ ਦਾ ਕਿ ਉਹ ਜਿੱਤੇ ਨੇ। ਤਾਂ ਜ਼ਿਆਦਾ ਜਿਹੜਾ ਉਹ ਕਹਿੰਦੇ ਨੇ, ਉਹਨਾਂ ਨੇ ਅਪੀਲ ਕੀਤੀ ਹੈ ਕਿ ਜ਼ਿਆਦਾ ਢੋਲ ਢਮੱਕਾ ਨਾ ਕੀਤਾ ਜਾਵੇ।